ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਜੀ ਆਪਾਂ ਲੈ ਕੇ ਆਏ ਤੁਹਾਡੇ ਲਈ ਦਾਸ ਬ੍ਰਾਂਡ ਦੇ ਕੱਟ ਪੀਸ ਦੀ ਇੱਕ ਹੋਰ ਨਵੀਂ ਵੀਡੀਓ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਆਪਣੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਤੁਹਾਡੇ ਵੱਲੋਂ ਤੇ ਜਿੰਨੇ ਵੀ ਪੀਸ ਹੁੰਦੇ ਨੇ ਆਪਣੇ ਨਾਲ ਦੀ ਨਾਲ ਸੇਲ ਹੋ ਜਾਂਦੇ ਨੇ। ਇੱਕ ਇਹ ਵਾਲੀ ਨਵੀਂ ਵੀਡੀਓ ਲੈ ਕੇ ਆਏ ਜੀ ਆਪਾਂ। ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਦਾਸ ਬ੍ਰਾਂਡ ਦੇ ਕੱਟ ਪੀਸਾਂ ਦੀ ਵੀਡੀਓ ਆ। ਆਪਾਂ 1 ਬਾਈ 1 ਕਰਕੇ ਇਹਦੇ ਕੱਟ ਪੀਸ ਸ਼ੋ ਕਰਾਂਗੇ। ਪ੍ਰਾਈਸ ਜੀ ਸਭ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਹੀ ਆਪਾਂ ਦੱਸ ਦਿੰਨੇ ਆ ਕਿ ਇਹਦਾ ਪ੍ਰਾਈਸ ਜੀ 120 ਰੁਪਏ ਮੀਟਰ ਪੈਣਾ ਜੀ। ਇਹ ਪਰ ਮੀਟਰ 120 ਰੁਪਏ ਇਹਦਾ ਪ੍ਰਾਈਸ ਹੈ ਜੀ। ਜਿੰਨਾ ਵੀ ਹੋਇਆ, ਅਗਰ ਕੱਪੜਾ ਵੱਧ ਹੋਏਗਾ ਤਾਂ ਉਨਾ ਹੀ ਇਹਦਾ ਪ੍ਰਾਈਸ ਹੋਏਗਾ, ਜਿੰਨਾ ਕੱਪੜਾ ਘੱਟ ਹੋਏਗਾ ਤਾਂ ਉਨਾ ਹੀ ਘੱਟ ਇਹਦਾ ਪ੍ਰਾਈਸ ਹੋਏਗਾ। ਬਾਕੀ ਤੁਸੀਂ ਦੇਖੋ ਜੀ ਤੇ ਸਕਰੀਨਸ਼ਾਟ ਲੈ ਕੇ ਜੀ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਫੋਟੋ ਭੇਜ ਸਕਦੇ ਹੋ ਅਤੇ ਆਪਣਾ ਐਡਰੈਸ ਵੀ ਪਿੱਛੇ ਨਾਲ ਦੀ ਨਾਲ ਹੀ ਭੇਜ ਦਿਆ ਕਰੋ ਜੀ, ਕਿਉਂਕਿ ਟਾਈਮ ਬਹੁਤ ਵੇਸਟ ਹੋ ਜਾਂਦਾ ਗਾ। ਫੋਟੋ ਭੇਜ ਦਿਓ ਜੀ, ਉਸ ਤੋਂ ਬਾਅਦ ਤੁਸੀਂ ਐਡਰੈਸ ਭੇਜ ਦਿਓ। ਜਦੋਂ ਤੁਸੀਂ ਫੋਟੋ ਭੇਜਤੀ, ਨਾਲ ਦੀ ਨਾਲ ਐਡਰੈਸ ਭੇਜ ਦਿੱਤਾ, ਆਪਾਂ ਨਾਲ ਦੀ ਨਾਲ ਹੀ ਤੁਹਾਡਾ ਪਾਰਸਲ ਇਹ ਪੈਕ ਕਰ ਦਾਂਗੇ। ਇਹ ਪਾਰਸਲ ਤੁਹਾਡਾ ਬੁੱਕ ਹੋ ਜਾਏਗਾ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ। ਬਾਕੀ ਆਪਾਂ 1 ਬਾਈ 1 ਕਰਕੇ ਪੀਸ ਸ਼ੋਅ ਕਰਾਂਗੇ। ਉੱਪਰ ਜੀ ਸਟੀਕਰ ਵੀ ਲੱਗਿਆ ਹੋਇਆ। ਬਾਕੀ ਤੁਸੀਂ ਦੱਸਣਾ ਜ਼ਰੂਰ ਜੀ। ਆਪਾਂ ਜੀ ਇਹ ਮਿਹਨਤ ਕਰਕੇ ਜੀ ਤੁਹਾਡੇ ਲਈ ਇਹ ਕੱਟ ਪੀਸ ਮਿਣ ਕੇ ਕਿ ਤੁਹਾਨੂੰ ਪਤਾ ਲੱਗ ਜਾਵੇ ਕਿਸ ਪੀਸ ਦੀ ਕੁਆਂਟਿਟੀ ਕਿੰਨੀ ਹੈ। ਲਓ ਜੀ, 140 ਦੀ ਜੀ ਇਹ ਹੈਗੀ ਹੈ ਜੀ ਕੱਟ, 230 ਹੈ ਜੀ। ਇਹ ਸ਼ਰਟ ਬਣਾਉਣੀ ਹੋਵੇ, ਸ਼ਰਟ ਆਰਾਮ ਨਾਲ ਇਸ ਦੀ ਬਣ ਜਾਏਗੀ ਜੀ। ਲਓ ਜੀ, ਆਹ ਮੀਟਰ ਦਾ ਪੀਸ ਹੈ। ਕਈ ਮੇਰੀਆਂ ਭੈਣਾਂ ਨੂੰ ਮੀਟਰ ਦੇ ਪੀਸ ਚਾਹੀਦੇ ਹੋਣ। ਆ ਲਓ ਜੀ, ਦੋ ਪੀਸ ਇੱਕੋ ਜਿਹੇ ਹੁਣ। ਇਹ 180 ਦਾ ਪੀਸ ਹੈ ਜੀ, ਇਹ 125 ਦਾ ਪੀਸ ਹੈ ਜੀ, ਇਹ 3 ਮੀਟਰ ਦਾ ਪੀਸ ਹੈ ਜੀ। ਇਹਨਾਂ ਦੀਆਂ ਸ਼ਰਟਾਂ ਬਹੁਤ ਪਿਆਰੀਆਂ ਬਣਨ ਵਾਲੀਆਂ ਨੇ ਜੀ। ਬਾਕੀ ਸਟੈਂਪ ਵੀ ਤੁਸੀਂ ਦੇਖ ਸਕਦੇ ਹੋ, ਹਰ ਇੱਕ ਪੀਸ ਦੇ ਉੱਪਰ ਮਾਰਕਾ ਇਹਦਾ ਲੱਗਿਆ ਹੋਇਆ ਹਰ ਇੱਕ ਪੀਸ ਦੇ ਉੱਪਰ। ਬਾਕੀ ਆਪਣੀ ਜਿਹੜੀਆਂ ਮੇਰੀਆਂ ਭੈਣਾਂ ਆਪਣੀ ਸ਼ੋਪ 'ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਉਹ ਆਪਣੀ ਸ਼ੋਪ 'ਤੇ ਵੀ ਵਿਜ਼ਿਟ ਕਰ ਸਕਦੀਆਂ ਨੇ। ਲਓ ਜੀ, ਆਪਣੀ ਸ਼ੋਪ ਦਾ ਪਤਾ Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ। ਆ ਲਓ ਜੀ, 1.5 ਮੀਟਰ ਦਾ ਪੀਸ ਹੈ ਜੀ। ਹਰ ਇੱਕ ਪੀਸ 'ਤੇ ਤੁਹਾਨੂੰ ਸਟੈਂਪ ਦੇਖਣ ਨੂੰ ਮਿਲੇਗੀ। ਲਓ ਜੀ, ਜਿੰਨਾ ਵੀ ਮੇਰੀਆਂ ਭੈਣਾਂ ਨੂੰ ਪੀਸ ਚਾਹੀਦੇ ਹੋਣ ਤਾਂ ਉਹ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਪਰਸਨਲੀ ਮੈਸੇਜ ਕਰ ਸਕਦੀਆਂ ਨੇ ਜੀ ਉਹ। ਆਪਾਂ ਇਹ ਪੀਸ ਤੁਹਾਨੂੰ ਘਰੇ ਬੈਠੇ ਵੀ ਪ੍ਰੋਵਾਈਡ ਕਰਵਾ ਦਾਂਗੇ। ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਹੈ ਜੀ। ਘਰ ਬੈਠੇ ਵੀ ਤੁਸੀਂ ਪੀਸ ਮੰਗਵਾ ਸਕਦੇ ਹੋ।
ਆ ਲਓ ਜੀ, ਬਾਕੀ ਦਾਸ ਬ੍ਰਾਂਡ ਦੇ ਜੀ ਇਹ ਕੱਟ ਪੀਸ ਨੇ। ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਦਾਸ ਦਾ ਆਪਣੇ ਡਿਜ਼ਾਈਨ ਹੁੰਦਾ, ਆਪਣਾ ਹੀ ਕੱਪੜਾ ਹੁੰਦਾ ਜੀ। ਲਓ ਜੀ, 3 40 40 ਦੇ ਇਹ ਪੀਸ ਨੇ ਜੀ, 3.5 ਮੀਟਰ ਦੇ ਅਤੇ ਆਹ 3 ਕੁ ਮੀਟਰ ਦਾ ਪੀਸ ਹੈ, ਉੱਪਰ ਸਟਿੱਕਰ ਲੱਗਿਆ ਹੋਇਆ ਜੀ। ਆਹ 4 ਕੁ ਮੀਟਰ ਦਾ ਜੀ ਪੀਸ। ਕਿਸੇ ਮੇਰੀ ਭੈਣ ਦਾ 4 ਕੁ ਮੀਟਰ ਦਾ ਅਗਰ ਸੂਟ ਬਣਦਾ ਤਾਂ ਉਹ ਇਹ ਪੀਸ ਬਾਏ ਕਰ ਸਕਦੀਆਂ ਨੇ ਜੀ। ਤੁਸੀਂ ਦੇਖੋ ਜੀ, ਸਟੱਫ ਬਹੁਤ ਹੀ ਘੈਂਟ ਇਹਦਾ, ਲੀਬੀਆ ਕਾਟਨ ਬਾਏ ਸਿਮਰ। ਲਓ ਜੀ, ਅਗਲਾ ਪੀਸ ਦਿਖਾ ਦਿੰਦੇ ਹਾਂ। 285 ਜੀ। ਸ਼ਰਟਾਂ ਬਣਨੀਆਂ ਜੀ ਬਹੁਤ ਪਿਆਰੀਆਂ ਇਹਨਾਂ ਦੀਆਂ। ਕਿਸੇ ਨੂੰ ਵੀ ਚਾਹੀਦਾ ਹੋਵੇ ਜੀ, ਫਟਾਫਟ DM ਕਰ ਦਿਓ ਜੀ, ਕਿਉਂਕਿ ਲਿਮਟਿਡ ਜਿਹਾ ਸਟਾਕ ਇਹ, ਕੋਈ ਜ਼ਿਆਦਾ ਇੰਨਾ ਜ਼ਿਆਦਾ ਸਟਾਕ ਨਹੀਂ ਹੈਗਾ, ਲਿਮਟਿਡ ਜਿਹਾ ਸਟਾਕ ਹੀ ਆ। ਕਿਸੇ ਨੂੰ ਵੀ ਚਾਹੀਦਾ ਹੋਇਆ ਜੀ, ਉਹ ਫਟਾਫਟ ਜੀ ਆਪਾਂ ਨੂੰ ਮੈਸੇਜ ਕਰੋ ਜੀ ਅਤੇ ਵੀਡੀਓ ਨੂੰ ਅੱਗੇ ਦੱਬ ਕੇ ਸ਼ੇਅਰ ਕਰ ਦਿਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਇਹ 5 ਮੀਟਰ ਦਾ ਸੂਟ ਹੈ ਜੀ, ਪੂਰਾ 5 ਮੀਟਰ ਹੈ। ਕੱਟ ਪੀਸਾਂ ਦੇ ਵਿੱਚ ਜੀ ਇਹ 5 ਮੀਟਰ ਦਾ ਸੂਟ ਹੈ ਜੀ, ਤੁਹਾਨੂੰ ਕੱਟ ਪੀਸਾਂ ਦੇ ਰੇਟ 'ਤੇ ਦਿੱਤਾ ਜਾਏਗਾ। ਕਿਸੇ ਮੇਰੀ ਭੈਣ ਨੂੰ ਅਗਰ ਸੂਟ ਚਾਹੀਦਾ ਹੋਇਆ ਤਾਂ ਪਰਸਨਲੀ ਮੈਸੇਜ ਕਰ ਸਕਦੇ ਨੇ ਜੀ। ਸੇਮ ਸਟੈਂਪ ਲੱਗੀ ਹੋਈ ਹੈ ਜੀ, ਕੱਟ ਪੀਸਾਂ ਦੇ ਵਿੱਚੋਂ ਆਇਆ ਹੋਇਆ ਇਹ। ਆ ਲਓ ਜੀ, 4 15, 4.25 ਮੀਟਰ ਦਾ ਮੰਨ ਕੇ ਚੱਲੋ ਇਹ ਵਾਲਾ ਕੱਟ ਪੀਸ ਹੈ ਜੀ। ਇਹ 1 20। ਲਓ ਜੀ, 390, ਐਵੇਂ ਦੇ ਪੀਸ ਨੇ ਜੀ ਇਹ। ਜਿਨ੍ਹਾਂ ਨੂੰ ਵੀ ਪੀਸ ਚਾਹੀਦੇ ਹੋਣ ਜੀ, ਸਕਰੀਨਸ਼ਾਟ ਲੈ ਕੇ ਜੀ ਸਕਰੀਨ 'ਤੇ ਨੰਬਰ ਚੱਲ ਰਿਹਾ, ਨੰਬਰ ਦੇ ਉੱਪਰ ਜੇ ਪਰਸਨਲੀ ਤੁਸੀਂ DM ਕਰ ਸਕਦੇ ਹੋ ਜੀ। ਜਲਦੀ ਜਲਦੀ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਟਾਕ ਲਿਮਟਿਡ ਜਿਹਾ ਹੀ ਹੈ ਜੀ। ਅਤੇ ਅਗਰ ਕਿਸੇ ਨੂੰ ਵੀ ਚਾਹੀਦਾ ਹੋਵੇ ਜੀ ਤਾਂ ਉਹ ਫਟਾਫਟ ਜੀ ਮੈਸੇਜ ਕਰ ਦਿਓ। ਐਵੇਂ ਦੀਆਂ ਆਪਾਂ ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਹੋਰ ਵੀ ਆਪਾਂ ਲੈ ਕੇ ਆਵਾਂਗੇ ਨਵੇਂ ਨਵੇਂ ਕੱਟ ਪੀਸਾਂ ਦੀਆਂ ਅੱਗੇ ਤੋਂ ਅੱਗੇ। ਆਪਾਂ ਹੁਣ ਰੈਗੂਲਰ ਹੋ ਗਏ ਹਾਂ ਜੀ। ਲਓ ਜੀ, ਇੱਕ 65 ਦੀ ਕੱਟ ਹੈ ਜੀ, ਇਹ ਵਾਲੀ 170 ਦੀ ਕੱਟ ਹੈ। ਦਾਸ ਬ੍ਰਾਂਡ ਦੇ ਕੱਟ ਪੀਸ ਨੇ ਜੀ। ਬਾਕੀ ਉਮੀਦ ਕਰਦੇ ਹਾਂ ਜੀ ਵੀਡੀਓ ਨੂੰ ਇੰਨਾ ਪਿਆਰ ਸਤਿਕਾਰ ਦੇਣ ਲਈ। ਧੰਨਵਾਦ ਜੀ।